ਜ਼ੋਰਦਾਰ ਹੈ। ਜੇ ਮੱਲ ਜਿੱਤ ਜਾਵੇ ਜਿਹੜਾ ਮਰਜ਼ੀ, 2000 ਰੁਪਏ ਸਰਦਾਰ ਅਵਤਾਰ ਸਿੰਘ ਜੀ ਘੋਲਾ ਖਹਿਰਾ ਬੜੀਆ ਫਿਲੌਰ ਦੇ ਵੱਲੋਂ ਮਾਨ ਤੇ ਸਨਮਾਨ ਜਿਹੜਾ ਦਿੱਤਾ ਜਾਣਾ। ਸਾਰੇ ਵੀਰ ਬਾਹਰ ਆ ਜਾਓ, ਸਾਡੇ ਪ੍ਰਬੰਧਕਾਂ ਵੱਲੋਂ ਬੇਨਤੀ ਹੈ ਵੀ ਸਿਰਫ ਬਿੱਲਾ ਪਹਿਲਵਾਨ ਜੀ ਕਾਹਨਾ ਢੇਸੀਆਂ ਤੇ ਸੱਬਾ ਪਹਿਲਵਾਨ ਜੀ ਨੱਥੇਵਾਲ ਕੁਸ਼ਤੀ ਦੀ ਦੇਖ ਰੇਖ ਕਰਨਗੇ। ਗੋਰਾ ਫਲਪੋਤੇ ਵਾਲਾ ਸਾਡਾ ਵੀਰ ਅੱਜ ਦੇ ਛਿੰਝ ਮੇਲੇ 'ਚ ਪੁੱਜਿਆ, ਦਿਲੋਂ ਧੰਨਵਾਦ ਹੈ, ਜਿਨ੍ਹਾਂ ਦਾ ਦੁਆਬੇ ਦੇ ਵਿੱਚ ਵੱਡਾ ਨਾਮ ਹੈ ਔਰ ਕਈ ਖਿਡਾਰੀਆਂ ਨੂੰ ਮਾਣ ਤੇ ਸਤਿਕਾਰ ਦਿੱਤਾ ਹੈ। ਲਓ, ਸਿਰੇ ਦੀ ਟੱਕਰ ਚੱਲ ਰਹੀ ਹੈ। ਇੱਕ ਪਾਸੇ ਸਿੱਖ ਸਰਦਾਰ ਗੱਭਰੂ ਕਿ ਮਹਾਂਬਲੀ ਰਣਜੀਤ ਸਿੰਘ ਹੋਇਆ ਨਾਲ ਜ਼ੋਰ ਦੇ ਮੁਲਕ ਹਲਾਏ ਗਿਆ। ਮੁਲਤਾਨ, ਕਸ਼ਮੀਰ, ਪਸ਼ਾਵਰ, ਚੰਬਾ, ਜੰਮੂ, ਕਾਂਗੜਾ, ਕੋਟ ਨਵਾਏ ਗਿਆ। ਖੋਲ੍ਹ ਮੁਲਕ ਨੇ ਚੀਨ ਦੀ ਲਦਾਖ ਤੋੜੀ, ਸਿੱਕਾ ਆਪਣੇ ਨਾਮ ਦਾ ਚਲਾਏ ਗਿਆ। ਸ਼ਾਹ ਮੁਹੰਮਦਾ ਜਾਨ 50 ਵਰਸਾ, ਅੱਛਾ ਰੱਜ ਕੇ ਨਾਮ ਕਮਾਏ ਗਿਆ। ਇੱਕ ਪਾਸੇ ਜੱਸਾ ਪੱਟੀ ਹੈ, ਦੂਸਰੇ ਪਾਸੇ ਬਾਬਰ ਗੁੱਜਰ ਦਿੱਲੀ। ਅੱਜ ਦੀ ਵੱਡੀ ਕੁਸ਼ਤੀ 2,35,000 ਦੇ ਕਰੀਬ ਹੈ। ਦੋਨਾਂ ਪਹਿਲਵਾਨਾਂ ਲਈ ਤਾੜੀ ਮਾਰ ਦਿਓ ਜ਼ੋਰਦਾਰ। ਤੇ ਆਹ ਕੁਸ਼ਤੀ ਨੂੰ ਮਾਨ ਸਨਮਾਨ ਲੱਖਾਂ ਦੀ ਰਾਸ਼ੀ ਬੱਗੋ ਯੂਕੇ, ਦੀਪਾ ਯੂਕੇ, ਸਨ ਬਲਵੀਰ ਸਿੰਘ ਜੀ, ਬਾਬੇ ਚਿੰਤੇ ਕਿਆਂ ਦਾ ਪਰਿਵਾਰ, ਸਰਦਾਰ ਕਸ਼ਮੀਰ ਸਿੰਘ ਜੀ ਰਾਣਾ ਪਾਸਲਾ ਤੇ ਉਹਨਾਂ ਦੇ ਬ੍ਰਦਰ ਸਵਰਗਵਾਸੀ ਮੋਹਨ ਸਿੰਘ ਜੀ ਪਾਸਲਾ, ਜਿਨ੍ਹਾਂ ਦੇ ਪਰਿਵਾਰਾਂ ਵੱਲੋਂ ਵੱਡੇ ਸਹਿਯੋਗ ਦਿੱਤੇ ਗਏ। ਵੱਡੀ ਕੁਸ਼ਤੀ।
ਲੱਖ 35,000। ਇੱਕ ਪਾਸੇ ਪੰਜਾਬ ਹੈ ਔਰ ਦੂਜੇ ਪਾਸੇ ਦਿੱਲੀ ਹੈ। ਔਰ ਸਿੰਘ ਸਰਦਾਰ ਹੈ ਕਿ ਸਿੰਘ ਮਾਰਦੇ ਠੋਕਰ ਤਖਤਾਂ ਤਾਜਾਂ ਨੂੰ, ਕਿ ਗੁਰੂ ਪੀਰ ਨਹੀਂ ਕੋਈ ਦਸ਼ਮੇਸ਼ ਵਰਗਾ, ਜਿਹਨੇ ਕਸ਼ਟ ਉਠਾਇਆ ਦੇਸ਼ ਬਦਲੇ, ਦੁੱਖ ਵਾਰ ਕੇ ਦਰਦ ਬੇਗਾਨਿਆਂ ਤੋਂ, ਦੁੱਖ ਝੋਲੀ ਪਵਾਇਆ ਦੇਸ਼ ਬਦਲੇ, ਚਾਨਣ ਦਿੱਤਾ ਗਰੀਬਾਂ ਦੀਆਂ ਝੁੱਗੀਆਂ ਨੂੰ, ਹੋ ਦੀਵੇ ਆਪਣੇ ਬੁਝਾਇਆ ਦੇਸ਼ ਬਦਲੇ। ਜਿਹਦੇ ਸਿੱਖੀ ਸਕੂਲ ਵਿੱਚ ਪੜ੍ਹਨ ਖਾਤਰ ਲੱਗੇ ਸੀਸ ਤੋਂ ਬਿਨਾਂ ਨਾ ਫੀਸ ਕੋਈ, ਜਿਹਨੇ ਸਾਰਾ ਸਰਬੰਸ ਹੀ ਵਾਰ ਦਿੱਤਾ, ਕੌਣ ਕਰੂਗਾ ਉਸ ਦੀ ਰੀਸ ਕੋਈ, ਕੌਣ ਕਰੂਗਾ ਉਸ ਦੀ ਰੀਸ ਕੋਈ। ਜੱਸਾ ਪੱਟੀ, ਸਿੰਘ ਸਰਦਾਰ, ਔ ਮਾਝੇ ਦਾ ਮਝੈਲ, ਔ ਦੁਨੀਆ ਦਾ ਵੱਡਾ ਮੱਲ, ਔ ਪੰਜਾਬ ਦਾ ਕਹਿੰਦੇ ਚੜ੍ਹਦਾ ਸੂਰਜ ਆ।
ਲਓ ਸਾਹਮਣੇ ਰਣ ਜੇਤੂ ਮੱਲ, ਇੱਕ ਪਾਸੇ ਜੱਸਾ ਪਹਿਲਵਾਨ ਜੀ ਪੱਟੀ ਤੇ ਬਾਬਰ ਪਹਿਲਵਾਨ ਜੀ ਗੁੱਜਰ। ਇਹ ਬੱਗੋ ਯੂਕੇ ਉਹਨਾਂ ਦੇ ਪਿਆਰ ਸੱਦੇ ਤੇ ਮੱਲ ਪੁੱਜੇ ਤੇ ਨਾਲ ਦੀਪਾ ਯੂਕੇ ਤੇ ਰਾਣਾ ਹੁਣਾਂ ਦੇ ਪਰਿਵਾਰ ਵੱਲੋਂ ਵੱਡੇ ਮਾਨ ਸਨਮਾਨ ਬਲਵੀਰ ਸਿੰਘ ਜੀ ਦੇ ਪਰਿਵਾਰ ਵੱਲੋਂ ਤੇ ਸਵਰਗਵਾਸੀ ਮੋਹਨ ਸਿੰਘ ਜੀ ਦੇ ਪਰਿਵਾਰ ਵੱਲੋਂ ਇਸ ਸੱਦੇ ਪੱਤਰ ਦੇ ਵੱਡੇ ਮੱਲਾਂ ਦੇ ਦਰਸ਼ਨ ਹੋਏ ਆ। ਇਧਰ ਨਿਗਾਹ ਮਾਰੀਏ, ਗੋਰਾ ਫਲਪੋਤਾ ਜੀ ਪੁੱਜ ਗਿਆ, ਅਮਨ ਦੁੱਗਾ ਜੀ ਪੁੱਜ ਗਿਆ, ਬੰਟੀ ਉਸਤਾਦ, ਕਬੱਡੀ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ ਪੁੱਜੀਆਂ ਨੇ। ਜਸਵੀਰ ਬੁਲੀ ਦਾ ਦਿਲੋਂ ਧੰਨਵਾਦ ਆ ਕਿ ਮਿਹਨਤਾਂ ਨਾਲ ਸੰਧੂਆ ਉਹ ਫੇਮ ਮਿਲਦੇ, ਤੁੱਕਿਆਂ ਨਾਲ ਕਦੋਂ ਕੋਈ ਸਟਾਰ ਬਣਦਾ, ਕਿਸੇ ਦੇ ਸਹਾਰੇ ਦੀ ਜੋ ਆਸ ਰੱਖਦਾ, ਉਹ ਨਹੀਂ ਯਾਦ ਕਰੀਂ ਕਿਰਦਾਰ ਬਣਦਾ। ਕਾਲਜੇ ਦੇ ਪਾਉਂਦੇ ਨੇ ਝਰੀਟ ਆਪਣੇ, ਝਿੜਕੇ ਕੋਈ ਬੇਗਾਨਾ ਰੋਸਾ ਨਹੀਂ ਹੁੰਦਾ। ਖੱਚਰਾਂ ਦੀ ਰੇਸ ਦੀ ਉਮੀਦ ਨਹੀਂ ਹੁੰਦੀ ਤੇ ਬੱਦਲਾਂ ਦੀ ਛਾਂ ਦਾ ਭਰੋਸਾ ਨਹੀਂ ਹੁੰਦਾ। ਆਹ ਕੀਤੀ ਮਿਹਨਤ ਪੱਟੀ ਵਾਲਾ ਜੱਸਾ, ਬਾਬਰ ਦਿੱਲੀ ਦੇ ਦਰਮਿਆਨ ਅੱਜ ਦੀ ਵੱਡੀ ਕੁਸ਼ਤੀ ਹੈ। ਦੁਨੀਆ ਦੇ ਦੋ ਵੱਡੇ ਮਹਾਰਥੀ ਭਿੜ ਰਹੇ ਆ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਰਤੂ ਬੰਗਾਂ ਵਾਲਾ ਅੱਜ ਦੇ ਛਿੰਝ ਮੇਲੇ ਨੂੰ ਲਾਈਵ ਦੇਖ ਰਿਹਾ ਹੈ, ਜਿਨ੍ਹਾਂ ਦਾ ਜੱਸੇ ਪੱਟੀ ਨਾਲ ਬਹੁਤ ਵੱਡਾ ਪਿਆਰ ਹੈ। ਦੋਨਾਂ ਮੱਲਾਂ ਚੋਂ ਜਿਹੜਾ ਮਰਜ਼ੀ ਜਿੱਤ ਜਾਏ, 2000 ਰੁਪਏ ਸਰਦਾਰ ਰਣਜੀਤ ਸਿੰਘ ਜੀ ਮੁਠੱਡਾ, ਨਾਲ ਸਰਦਾਰ ਅਵਤਾਰ ਸਿੰਘ ਜੀ ਘੋਲਾ ਖਹਿਰਾ ਉਹਨਾਂ ਵੱਲੋਂ ਤੇ ਨਾਲ ਰਾਣਾ ਖਹਿਰਾ ਜੀ ਉਹਨਾਂ ਵੱਲੋਂ 2000 ਰੁਪਏ ਜੇਤੂ ਮੱਲ ਦੇ ਲਈ ਵੱਡੇ ਮਾਨ ਤੇ ਸਨਮਾਨ ਹੋਣਗੇ। ਇਧਰ ਨਿਗਾਹ ਮਾਰੀਏ, ਗੋਰਾ ਉਸਤਾਦ ਪੁੱਜ ਗਿਆ, ਮੇਵਾ ਸਿੰਘ ਜੀ ਸਰਪੰਚ ਸਾਹਿਬ ਪੁੱਜੇ ਆ, ਨਾਲ ਮਿੰਟੂ ਜੀ ਪੰਚ ਸਾਹਿਬ ਕਾਲਾ ਟਿੱਕੀਆਂ ਵਾਲਾ।
ਦੇ ਛਿੰਝ ਮੇਲੇ 'ਚ ਪੁੱਜੇ ਆ। ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ, ਸਤਿਕਾਰ ਕੀਤਾ ਜਾ ਰਿਹਾ ਹੈ। ਵੱਡੀ ਕੁਸ਼ਤੀ ਚੱਲ ਰਹੀ ਹੈ, ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਬੁੱਕਾਂ ਭਰ ਭਰ ਬੁਣਦੇ ਸੀ ਜੋ ਹੋਰਾਂ ਨੂੰ, ਸਮਾਂ ਬਦਲੇ ਲਾਈਨ 'ਚ ਖੜ੍ਹਦੇ ਦੇਖੇ ਨੇ। ਉਸ ਮਾਲਕ ਦੇ ਕਿਹੜਾ ਜਾਣੇ ਰੰਗਾਂ ਨੂੰ, ਜਿਉਂਦੇ ਡੁੱਬਦੇ ਡੁੱਬੇ ਤਰਦੇ ਦੇਖੇ ਨੇ। ਕਹਿੰਦੇ ਸੀ ਵਹਿਮ ਦਾ ਇਲਾਜ ਕੋਈ ਨਹੀਂ, ਚੌਂਕਾਂ ਦੇ ਵਿੱਚ ਖੋਪੇ ਧਰਦੇ ਦੇਖੇ ਨੇ। ਵਕਤ ਬਦਲਦਾ ਕਿਸੇ ਨੂੰ ਪੁੱਛ ਕੇ ਨਾ, ਵੱਡੇ ਵੱਡੇ ਜੇਤੂ ਹਾਰਦੇ ਦੇਖੇ ਨੇ।
ਵੱਡੇ ਵੱਡੇ ਜੇਤੂ ਹਾਰਦੇ ਦੇਖੇ ਨੇ।
ਪਾਰਸ ਮਾਣ ਕਰੀਂ ਨਾ ਫੋਕੀ ਸ਼ੌਹਰਤ ਦਾ, ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ।
ਕਿ ਜਿੱਤਣੇ ਦਾ ਮਨ 'ਚ ਜੇ ਹੋਵੇ ਜਜ਼ਬਾ, ਫੇਰ ਬੰਦਾ ਹਾਰਾਂ ਕੋਲੋਂ ਕਿੱਥੇ ਡਰਦਾ। ਲੱਖੇ ਹੌਲੀ ਹੌਲੀ ਮੰਜ਼ਲਾਂ ਦੇ ਰਾਹ ਲੱਭਦੇ, ਕਰ ਮਿਹਨਤਾਂ ਹੀ ਹੁੰਦੀਆਂ ਚੜ੍ਹਾਈਆਂ ਜੱਗ ਤੇ, ਕਰ ਮਿਹਨਤਾਂ ਹੀ ਹੁੰਦੀਆਂ ਚੜ੍ਹਾਈਆਂ ਜੱਗ ਤੇ। ਮਿਹਨਤ। ਇੱਕ ਵਾਰੀ ਤਾੜੀਆਂ, ਇੱਕ ਵਾਰੀ ਤਾੜੀਆਂ। ਦੋਨੇ ਵੱਡੇ ਮੱਲ ਐ। ਉਹ ਇੱਕ ਪਾਸੇ ਪੰਜਾਬ ਐ, ਦੂਜੇ ਪਾਸੇ ਦਿੱਲੀ ਐ। ਆਓ ਦੇਖਦੇ ਆ ਬਾਬਰ ਗੁੱਜਰ ਤੇ ਜੱਸੇ ਭੱਟੀ ਦਾ ਮੁਕਾਬਲਾ ਕਿ ਜੱਟ ਦਾ ਮੁਕਾਬਲਾ। ਦੱਸ ਮੈਨੂੰ ਕਿੱਥੇ ਆ? ਆਹ ਬੱਲੇ ਬੱਲੇ ਹੁੰਦੀ ਹੋਈ ਆ। ਆਹ ਦਾਅ ਪੇਚ ਲੱਗਦੇ ਆ। ਆਹ ਸਮਾਂ ਬੀਤਦਾ ਜਾ ਰਿਹਾ ਆ ਵੀ ਗੋਰਿਆ ਫੁੱਲ ਪੋਤੇ।
ਲਓ ਸਾਹਮਣੇ ਦੇਖੋ, ਉੱਪਰਲੇ ਪਾਸੇ ਪੱਟੀ ਵਾਲਾ ਜੱਸਾ ਤੇ ਥੱਲੜੇ ਪਾਸੇ ਬਾਬਰ ਗੁੱਜਰ। ਅੱਜ ਕਹਿੰਦੇ 2 ਲੱਖ ਪਲੱਸ ਵਾਲੀ ਰਾਸ਼ੀ ਦੀ ਜਿਹੜੀ ਕੁਸ਼ਤੀ ਚੱਲ ਰਹੀ ਹੈ, ਦੁਨੀਆ ਦੇ ਵੱਡੇ ਦੋ ਮਹਾਰਥੀ ਭਿੜ ਰਹੇ ਆ। ਉਹਨਾਂ NRI ਭਰਾਵਾਂ ਦਾ, ਪ੍ਰਬੰਧਕਾਂ ਦਾ ਬਹੁਤ ਵੱਡਾ ਸਹਿਯੋਗ ਹੈ, ਜਿਨ੍ਹਾਂ ਨੇ ਬਹੁਤ ਵੱਡੇ ਮਾਣ ਦਿੱਤੇ। ਲਓ ਕੁਸ਼ਤੀ ਦੇ ਵਿੱਚੋਂ ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਦਿਲੋਂ ਸਤਿਕਾਰ ਕੀਤਾ ਜਾ ਰਿਹਾ ਹੈ। ਲਓ ਉੱਪਰਲੇ ਪਾਸੇ ਜੱਸਾ ਪਹਿਲਵਾਨ ਜੀ ਪੱਟੀ ਪੁੱਜ ਗਿਆ, ਤਾੜੀ ਮਾਰ ਦਿਓ ਜ਼ੋਰਦਾਰ ਮੁੰਡੇ ਦੇ ਲਈ। ਇੱਧਰ ਕਾਲਾ ਟਿੱਕੀਆਂ ਵਾਲਾ, ਬਹੁਤ ਵੱਡੇ ਸਤਿਕਾਰ ਨੇ ਸਾਡੇ ਸਿਰ ਤੇ ਹੱਥ ਆ ਭਰਾਵਾਂ ਦਾ, ਜਿਨ੍ਹਾਂ ਨੇ ਮਾਣ ਬਖਸ਼ਿਆ। ਪਰ ਸਾਹਮਣੇ ਇੱਧਰਲੇ ਪਾਸੇ ਕੁਸ਼ਤੀ ਪੱਟੀ ਵਾਲਾ ਜੱਸਾ, ਨਾਲ ਕਹਿੰਦੇ ਬਾਬਰ ਗੁੱਜਰ, ਚੋਟੀ ਦੀ ਕੁਸ਼ਤੀ। ਕਿ ਉਹ ਘਰ ਅਗਾਂਹ ਨਾ ਵਧੇ ਸੰਧੂਆ, ਜਿੱਥੇ ਨਿੱਕੇ ਨਿਆਣਿਆਂ ਦੀ ਚੱਲੇ ਮਰਜ਼ੀ। ਖੇਤੀ ਵਾਲੇ ਕੰਮ 'ਚ ਕੀ ਤਰੱਕੀ ਕਰੂ, ਜਿਹੜਾ ਜੱਟ ਧੁੱਪ ਤੋਂ ਮੰਨੇ ਅਲਰਜੀ। ਦੇਖਿਓ ਇੱਕ ਦਿਨ ਪੀ ਕੇ ਹੀ ਮਰੂਗਾ। ਭੱਠੀ ਲਾ ਕੇ ਜਿਹੜਾ ਘਰੇ ਨਿੱਤ ਕੱਢਦਾ, ਕਾਮਯਾਬ ਹੁੰਦਾ ਨਹੀਂ ਦੁਕਾਨਦਾਰੀ 'ਚ। ਉਹ ਸੂਰਜ ਚੜ੍ਹੇ ਤੋਂ ਜਿਹੜਾ ਜੁੱਲੀ ਛੱਡਦਾ, ਸੂਰਜ ਚੜ੍ਹੇ ਤੋਂ ਜਿਹੜਾ ਬਿਸਤਰਾ ਛੱਡਦਾ।
ਲਓ, ਸੂਰਜ ਚੜ੍ਹੇ ਤੋਂ ਜਿਹੜਾ ਜੁੱਲੀ ਛੱਡਦਾ। ਵਾਕਿਆ ਗੱਲਾਂ ਸੱਚੀਆਂ ਨੇ, ਗੱਲਾਂ ਸੱਚੀਆਂ ਨੇ। ਔਰ ਦੂਜੇ ਦੀ ਤਰੱਕੀ ਨੂੰ ਨਾ ਦੇਖ ਸੜੀਏ, ਨਿੱਤ ਹੱਥ ਆਪਣੇ ਕਿਰਤ ਕਰੀਏ। ਲੱਖੇ ਕੱਲ੍ਹ ਤੇ ਨਾ ਛੱਡੀਏ ਵੀ ਕੰਮ ਅੱਜ ਦੇ, ਕਰ ਮਿਹਨਤਾਂ ਹੀ ਹੁੰਦੀਆਂ ਚੜ੍ਹਾਈਆਂ ਜੱਗ ਤੇ। ਇਧਰ ਬਲਜਿੰਦਰ ਵੀਰ ਹੁਣੀਂ ਪੁੱਜੇ ਐ, ਧੰਨਵਾਦ ਕਰਦੇ ਐ। ਔਰ ਸਾਡੇ ਸਤਿਕਾਰਯੋਗ ਵੀਰ ਅਮਨ ਦੁੱਗਾ ਹੁਣੀਂ ਪੁੱਜੇ ਹੋਏ ਐ।
ਲੈ ਵੀ ਜੀਤਾ ਸੰਧੂ, ਤਿੰਦਾ ਸੰਧੂ, ਜਿਨ੍ਹਾਂ ਦੇ ਵੱਲੋਂ ਅਗਸਤ ਦੇ ਛਿੰਝ ਮੇਲੇ ਲਈ 1 ਲੱਖ ਦੇ ਵੱਡੇ ਮਾਨ ਸਨਮਾਨ ਹੋ ਗਏ ਆ। ਤਾੜੀ ਮਾਰ ਦਿਓ ਜ਼ੋਰਦਾਰ। ਤੇ ਸਾਡੇ ਰਾਜਾ ਮਾਲ ਉਹਨਾਂ ਵੱਲੋਂ 50,000 ਦੇ ਵੱਡੇ ਸਹਿਯੋਗ ਹੈ। ਸੁੱਖਾ ਘੁੰਮਣ ਤੇ ਦੀਪਾ ਢੇਸੀ ਉਹਨਾਂ ਵੱਲੋਂ ਵੀ 1 ਲੱਖ ਦੀ ਵੱਡੀ ਰਾਸ਼ੀ 15 ਅਗਸਤ ਦੇ ਛਿੰਝ ਮੇਲੇ ਲਈ ਪੁੱਜਦੀ ਹੋ ਜਾਵੇਗੀ। ਤਾੜੀ ਮਾਰ ਦਿਓ ਜ਼ੋਰਦਾਰ। ਇਹ ਭਰਾਵਾਂ ਦੇ ਵੱਲੋਂ ਵੱਡੇ ਮਾਣ ਆ। ਇਸ ਸਾਲ ਵੀ ਨਾਲ ਦੇ ਛਿੰਝ ਜਿਹੜੀ 2 ਮਹੀਨਿਆਂ ਬਾਅਦ ਆਉਣੀ, ਉਹਦੇ ਲਈ ਵੀ ਮਾਨ ਸਨਮਾਨ ਜਿਹੜੇ ਪੁੱਜਦੇ ਹੋ ਗਏ ਆ।
ਆਹ ਪਿੰਜਰਾ ਲੱਖ ਹੋਵੇ ਭਾਵੇਂ ਸੋਨੇ ਦਾ, ਆਜ਼ਾਦ ਪੰਛੀ ਜਿਹਾ ਮਜ਼ਾ ਨਹੀਂ ਆ ਸਕਦਾ। ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਪਾ ਕੇ ਮੰਦਰ ਦੇ ਅੰਦਰ ਨਹੀਂ ਜਾ ਸਕਦਾ। ਤਾਰੂ ਲੱਖ ਹੋਵੇ ਭਾਵੇਂ ਸਮੁੰਦਰਾਂ ਦਾ, ਬਿਨਾਂ ਮਲਾਹ ਦੇ ਨਹੀਂ ਪਾਰ ਜਾ ਸਕਦਾ। ਪਿਆਰਾ ਸਿੰਘਾ, ਸ਼ੇਰ ਮਰ ਜੂ ਭੁੱਖ ਦੁੱਖੋਂ, ਪਰ ਮਰਦਾ ਮਰਦਾ ਕਦੇ ਘਾਹ ਨਹੀਂ ਖਾ ਸਕਦਾ। ਲਓ ਜੱਸਾ ਪਹਿਲਵਾਨ ਜੀ ਪੱਟੀ ਤੇ ਬਾਬਰ ਗੁੱਜਰ, ਜਿਹੜਾ ਮੱਲ ਜੇਤੂ, 2000 ਦੀ ਵੱਡੀ ਰਾਸ਼ੀ ਸਰਦਾਰ ਅਵਤਾਰ ਸਿੰਘ ਜੀ ਘੋਲਾ ਖਹਿਰਾ, ਰਣਜੀਤ ਸਿੰਘ ਜੀ ਮਠੱਡਾ ਤੇ ਨਾਲ ਕਹਿੰਦੇ ਰਾਣਾ ਖਹਿਰਾ ਜੀ ਉਹਨਾਂ ਵੱਲੋਂ। ਆਹ ਤਾੜੀ ਮਾਰ ਦਿਓ ਜ਼ੋਰਦਾਰ ਦੋਨਾਂ ਪਹਿਲਵਾਨਾਂ ਦੇ ਲਈ। ਬਰਾਬਰ ਦੀ ਟੱਕਰ ਹੈ, ਸਿਰੇ ਦੇ ਮੱਲ ਕਿ ਮਿਰਗਾਂ ਦੇ ਅੰਦਰ ਹੀ ਕਸਤੂਰੀ ਹੁੰਦੀ ਏ, ਹਰ ਕੰਮ ਲਈ ਮਿਹਨਤ ਜ਼ਰੂਰੀ ਹੁੰਦੀ ਏ। ਮੋਮਬੱਤੀ ਦੇ ਕੜਾਹੇ ਕਦੇ ਰਿੱਝਦੇ ਨਹੀਂ ਹੁੰਦੇ, ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ। ਆਓ ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ।
ਭਿੱਜਦੇ ਨਹੀਂ ਹੁੰਦੇ। ਵਾਕਿਆ ਮਿਹਨਤ ਹੈ ਕਿ ਜਿੱਥੇ ਮਿਹਨਤਾਂ ਨੇ ਰਹਿਮਤਾਂ ਵੀ ਉੱਥੇ ਹੁੰਦੀ ਆ। ਵਿਹਲੇ ਬੈਠ ਕੇ ਨਿਕੰਮਿਆਂ ਵੇ ਪੂਰੀਆਂ ਨਹੀਂ ਪੈਂਦੀਆਂ। ਕਰੇ ਜੋਤਸ਼ੀ ਬੁਲਾਏ, ਰਾਹੂ ਕੇਤੂ ਵੀ ਉਲਟਾਏ, ਹੱਥ ਪੈਰ ਨਾ ਹਿਲਾਏ, ਤਕਦੀਰ ਕੀ ਕਰੇ? ਤੈਨੂੰ ਮੰਗਣਾ ਨਹੀਂ ਆਉਂਦਾ ਤੇ ਗੁਰੂ ਪੀਰ ਕੀ ਕਰੇ, ਤੈਨੂੰ ਮੰਗਣਾ ਨਹੀਂ ਆਉਂਦਾ ਤੇ ਫਕੀਰ ਕੀ ਕਰੇ। ਮੇਰੇ ਮਿੱਤਰੋ, ਲਓ ਅੱਜ ਬਾਬਾ ਚਿੰਤਾ ਭਗਤ ਜੀ ਦੀ ਅਪਾਰ ਕਿਰਪਾ ਹੈ, ਬਾਬਾ ਅਮੀ ਚੰਦ ਜੀ ਦੀ ਅਪਾਰ ਕਿਰਪਾ ਹੈ ਔਰ ਸਾਲਾਨਾ ਜੋੜ ਮੇਲਾ ਤੇ
ਸਾਹਮਣੇ ਆਓ ਤਾੜੀ ਮਾਰ ਦਿਓ ਚਲਦੀ ਕੁਸ਼ਤੀ ਦੇ ਵਿੱਚੋਂ। ਪੱਟੀ ਵਾਲਾ ਜੱਸਾ ਜੇਤੂ, ਸਵਾਦ ਆ ਗਿਆ ਮੁੰਡੇ ਲਈ, ਤਾੜੀ ਮਾਰ ਦਿਓ ਜ਼ੋਰਦਾਰ। ਅੱਜ ਕਹਿੰਦੇ ਦਰਬਾਰ ਬਾਪੂ ਅਮੀ ਚੰਦ, ਉਹਨਾਂ ਦੀ ਬੜੀ ਕਿਰਪਾ, ਬਾਬਾ ਚਿੰਤਾ ਭਗਤ ਜੀ ਦੀ ਬੜੀ ਕਿਰਪਾ ਹੈ ਵੀ ਬਿੱਲੇ ਪਹਿਲਵਾਨ ਜੀ, ਤੁਹਾਡੇ ਆਪਣੇ ਨਗਰ ਦੇ ਵਿੱਚ ਬਹੁਤ ਵੱਡਾ ਦੰਗਲ ਕਰਾਇਆ ਗਿਆ ਤੇ ਜੱਸਾ ਪਹਿਲਵਾਨ ਜੀ ਪੱਟੀ ਜੇਤੂ, ਤਾੜੀ ਮਾਰ ਦਿਓ ਜ਼ੋਰਦਾਰ। ਆਓ ਦੁਨੀਆ ਦਾ ਰੁਸਤਮ ਜੇਤੂ ਰਿਹਾ ਹੈ।
ਰਣਜੀਤ ਮਠੱਡਾ, ਅਵਤਾਰ ਘੋਲਾ ਜੱਸੇ ਵੀਰ। 2000 ਰੁਪਈਆ ਉਹਨਾਂ ਵੱਲੋਂ ਜਿਹੜਾ ਦਿੱਤਾ ਜਾ ਰਿਹਾ, ਬਹੁਤ ਬਹੁਤ ਧੰਨਵਾਦ ਕਰਦੇ ਆ ਅਵਤਾਰ।
ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ, ਰਾਜੇ ਖੇਲੇ ਸਿਰੇ ਦਾ ਵੀ ਸਿਰਾ ਹੋ ਗਿਆ, ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ। ਉਹ ਰਾਜੇ ਖੇਲੇ ਸਿਰੇ ਦਾ ਵੀ ਸਿਰਾ ਹੋ ਗਿਆ, ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ। ਉੱਥੇ ਹੀ ਵੱਡਾ ਧੰਨਵਾਦ ਕਰਦੇ ਆ ਆਜ਼ਾਦ ਗਰੁੱਪ ਵੱਲੋਂ ਜੱਸੇ ਵਾਲੀ ਕੁਸ਼ਤੀ ਦਾ 1,25,000 ਇਨਾਮ ਦਿੱਤਾ ਜਾਣਾ। ਔਰ ਉਧਰ ਪ੍ਰਿਤਪਾਲ ਫਗਵਾੜੇ ਵਾਲਾ ਉਧਰਲੇ ਪਾਸੇ, ਉਹ ਬੱਲੇ ਬੱਲੇ ਬੱਲੇ, ਭਾਈ ਦਰਸ਼ਕੋ, ਤਾੜੀਆਂ ਤੂੜੀਆਂ ਲਾ ਦਿਓ। ਵਾਹ ਬਈ ਵਾਹ। ਲਓ ਜੀ, ਆਜ਼ਾਦ ਗਰੁੱਪ ਤਰਨ ਤਾਰਨ, ਆਜ਼ਾਦ ਗਰੁੱਪ ਤਰਨ ਤਾਰਨ ਵੱਲੋਂ। ਹਾਏ ਹਾਏ, ਬੱਲੇ ਬੱਲੇ ਬੱਲੇ। ਵਾਕਿਆ ਮੱਲ ਯੁੱਧ, ਮੱਲ ਯੁੱਧ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਬਈ ਦਰਸ਼ਕ ਵੀਰੋ, ਇੱਕ ਵਾਰ ਜ਼ੋਰਦਾਰ ਆ ਜੱਸਾ ਏ ਪੱਟੀ ਵਾਲਾ, ਇਸ ਨੌਜਵਾਨ ਨੇ ਕੁਸ਼ਤੀ ਵਿੱਚ ਜਿੱਤ ਹਾਸਲ ਕੀਤੀ ਹੈ। ਵਾਹ ਬਈ ਵਾਹ। ਪੱਟੀ ਵਾਲਾ ਜੱਸਾ ਜਿੱਤ ਗਿਆ। ਓ ਬੱਲੇ, ਬੱਲੇ, ਬੱਲੇ। ਬਈ ਉਧਰ ਸਰਦਾਰ ਗੁਰਮੁਖ ਸਿੰਘ ਜੱਜ। ਓ ਬੱਲੇ, ਆ ਪ੍ਰਿਤਪਾਲ ਫਗਵਾੜਾ, ਯਾਰੋ ਚਾੜ੍ਹ ਦਿੰਦਾ ਤਾਰਾ। ਆ ਪ੍ਰਿਤਪਾਲ ਫਗਵਾੜੇ ਵਾਲਾ ਜਿੱਤ ਗਿਆ। ਵਾਕਿਆ ਕਹਿੰਦੇ ਪ੍ਰਿਤਪਾਲ ਫਗਵਾੜੇ ਵਾਲਾ।
ਮਰਦਾ ਅਕਸਰ ایہناں دیاں ਇੰਟਰਵਿਊਆਂ ਸੁਣਨ ਵਾਲੀਆਂ ਹੁੰਦੀਆਂ, ਬਹੁਤ ਕੰਮ دیاں گلاں۔ ਪੱਟੀ ਪਿੰਡ ਵਾਲਾ ਜੱਸਾ ਆ, ਤਰਨਤਾਰਨ ਪੱਟੀ ਦੇ ਲਾਗੇ ਪਿੰਡ ਚੂਸੇਵਾਲ ਹੈ, ਜਿਹੜਾ ਕਹਿੰਦੇ ਜੱਸੇ ਦਾ ਪਿੰਡ ਆ। ਬਾਈ ਆ ਜਾ।
ਲਓ, ਮੈਦਾਨ ਦੇ ਵਿੱਚ ਅਜ ਦੇ ਦੰਗਲ ਦੀ ਫਾਈਨਲ ਕੁਸ਼ਤੀ ਹੋਈ ਹੈ। ਸੋ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਹਾਂ ਪ੍ਰਧਾਨ ਦਿਲਬਾਗ ਸਿੰਘ ਜੀ ਚੰਦੀ ਸਾਹਿਬ, ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ 1,25,000 ਦੀ ਝੰਡੀ ਦੀ ਕੁਸ਼ਤੀ ਆ। ਇੱਕ ਵਾਰ ਖਿੱਚ ਕੇ ਤਾੜੀਆਂ ਲਾ ਦਿਓ।
ਖਿੱਚ ਕੇ ਤਾੜੀਆਂ ਮਾਰ ਦਿਓ ਸਾਡੇ ਸਤਿਕਾਰਯੋਗ ਮਾਤਾ, ਮਾਤਾ ਭਜਨ ਕੌਰ ਜੀ, ਜਿਨ੍ਹਾਂ ਵੱਲੋਂ ਆਹ ਕੁਸ਼ਤੀ ਜਿਨ੍ਹਾਂ ਦੀ ਯਾਦ ਵਿੱਚ ਕਰਵਾਈ ਜਾ ਰਹੀ ਆ। 1,25,000 ਤੇ ਰਾਜਾ ਚੰਦੀ ਜੀ 2000 ਤੋਂ ਸਟਾਰਟ ਹੋ ਗਿਆ। ਗੱਲ ਕਿੱਥੇ ਜਾ ਕੇ ਨਿਬੜੂ, ਇਹ ਤੇ ਚੰਦੀ ਪਰਿਵਾਰ ਹੀ ਦੱਸੂ ਕਿ ਲੋਰੀਆਂ ਮੋਬਾਈਲ ਤੇ ਸੁਣਾਉਣ ਵਾਲੇ, ਬਾਈ ਇੱਕ ਮਿੰਟ, ਕਿ ਲੋਰੀਆਂ ਮੋਬਾਈਲ ਤੇ ਸੁਣਾਉਣ ਵਾਲੀਆਂ ਭੁੱਲ ਜਾਣ ਮਾਵਾਂ ਪੁੱਤ ਸ਼ੇਰ ਹੋਣਗੇ ਔਰ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ। ਐ ਨਾ ਵੱਡੀ ਕੁਸ਼ਤੀ ਮੇਰੇ ਮਿੱਤਰੋ, ਇੱਕ ਪਾਸੇ ਚੂਸਰੇਵਾਲ ਪਿੰਡ, ਪੱਟੀ ਐਕਸਪ੍ਰੈਸ ਨਾਂ ਦੇ ਨਾਲ ਮਸ਼ਹੂਰ ਆ, ਭਾਨੇ ਪਹਿਲਵਾਨ ਦਾ ਪੱਠਾ, ਸ਼ਿੰਦੇ ਪਹਿਲਵਾਨ ਜੀਆਂ ਦਾ ਪੁੱਤ ਆ। ਉਹ ਕਹਿੰਦੇ ਨੇ ਸਾਹਮਣੇ ਸਿੱਖੀ ਸਰੂਪ ਦੇ ਵਿੱਚ ਬਾਹਰ ਵੀ ਵਿਦੇਸ਼ਾਂ ਵਿੱਚ ਵੀ ਕੁਸ਼ਤੀਆਂ ਬੱਝੀਆਂ, ਐ ਨਾ ਬੱਲੇ ਬੱਲੇ ਕਰਵਾਉਂਦਾ, ਐ ਨਾ ਕਿ ਜਿਹਨੂੰ ਦੁਨੀਆ ਸੁੱਟਦੀ ਏ, ਰੱਬ ਹਿੱਕ ਨਾਲ ਲਾ ਲੈਂਦਾ। ਅਸੀਂ ਕਿਰਦਾਰਾਂ ਦੇ ਮਹਿੰਗੇ ਆ, ਲੀੜੇ ਹਰ ਕੋਈ ਪਾ ਲੈਂਦਾ, ਕਿ ਜਿਹੜਾ ਕਰੇ ਗੱਦਾਰੀ, ਬੰਦਾ ਦਿਲੋਂ ਤਾਰੀ ਦਾ, ਦੋਗਲਿਆਂ ਦੇ ਵੱਸ ਦਾ ਕੰਮ ਨਹੀਂ ਰੁਤਬਾ ਯਾਰੀ ਦਾ।
ਭਾਈ ਪ੍ਰਧਾਨ ਦਿਲਬਾਗ ਸਿੰਘ ਜੀ ਚੰਦੀ ਸਾਹਿਬ, ਉਹਨਾਂ ਵੱਲੋਂ ਜੱਸਾ ਪਹਿਲਵਾਨ ਵਾਲੀ ਕੁਸ਼ਤੀ ਤੇ 1100 ਲੱਗਿਆ ਹੋਇਆ। ਵਾਕਿਆ ਕਹਿੰਦੇ 1100 ਲੱਗਿਆ ਹੋਇਆ ਜਿੱਤਣ ਵਾਲੇ ਪਹਿਲਵਾਨ ਨੂੰ। ਭਾਈ 2000 ਹੋ ਗਿਆ ਪ੍ਰਧਾਨ ਜੀ, ਪ੍ਰਧਾਨ ਸਾਹਿਬ ਕਹਿੰਦੇ ਜੇ ਜੱਸਾ ਪਹਿਲਵਾਨ ਵੱਡੀ ਕੁਸ਼ਤੀ ਵਿੱਚੋਂ ਜਿੱਤ ਪ੍ਰਾਪਤ ਕਰਦਾ ਹੈ ਤਾਂ 2000 ਦਿੱਤਾ ਜਾਣਾ।
ਵਾਹ ਜੀ ਵਾਹ, ਚੱਲਦੀ ਕੁਸ਼ਤੀ ਆ ਮੇਰੇ ਮਿੱਤਰੋ, ਇੱਕ ਵਾਰੀ ਦੋਨਾਂ ਮੱਲਾਂ ਵਾਸਤੇ ਤਾੜੀ ਮਾਰ ਦਿਓ। ਹਾਏ ਹਾਏ, ਇਲਾਕੇ 'ਚ ਵੱਡੇ ਮੱਲ ਆਏ ਆ, ਐਡੇ ਮੱਲ ਦੇਖਣ, ਉਹ ਦੇਖ, ਆਹ ਵੇਖ ਧਰਤੀ ਹਿੱਲਦੀ, ਆਹ ਵੇਖ ਲੱਗਦਾ ਜ਼ੋਰ, ਪੱਟੀ ਵਾਲਾ ਪੱਟ ਪੱਟ ਲਾਈ ਜਾਂਦਾ ਗੇਅਰ ਜੀ। ਉਹ ਜੱਸਾ ਕਹਿੰਦੇ ਬੱਬਰ ਸ਼ੇਰ ਜੀ।
ਲਓ, ਇਸ ਸਮੇਂ ਜੱਸਾ ਪਹਿਲਵਾਨ ਪੱਟੀ ਵਾਲਾ ਉੱਪਰਲੇ ਪਾਸੇ ਆ। ਕਹਿੰਦਾ ਇੱਕੋ ਇੱਕ ਸਰਦਾਰ ਗੱਭਰੂ, ਉਹ ਦੰਗਲਾਂ 'ਚ ਝੰਡੀ ਦਾ ਸ਼ਿੰਗਾਰ ਗੱਭਰੂ, ਪਰਨਾ ਜੋ ਬੰਨ੍ਹੇ ਵੱਖਰੇ ਸਟਾਈਲ ਦਾ, ਪੂਰਾ ਰੋਹਬ ਆ ਮਾਝੇ ਦੇ ਮਝੈਲ ਦਾ, ਕਿ ਦੂਜੀ ਜਨਰੇਸ਼ਨ ਆ ਪਹਿਲਵਾਨ ਦੀ, ਉਹ ਸੋਨੀ ਜੱਸਾ ਪੱਟੀ ਕੌਣ ਦੁਨੀਆ ਜਾਣਦੀ, ਵਾਕਿਆ ਪੱਟੀ ਵਾਲਾ ਕੌਣ ਦੁਨੀਆ ਜਾਣਦੀ। ਬਾਈ ਦੀਪੂ ਢਿੱਲੋਂ, ਜੇ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਤਾਂ 1100 ਦਿੱਤਾ ਜਾਣਾ। ਓ ਬੱਲੇ ਬੱਲੇ। Hello, hello. ਬਾਈ ਦਰਸ਼ਕੋ, ਕਿਸੇ ਰਾਈਟਰ ਨੇ, ਕਿਸੇ ਵਿਦਵਾਨ ਨੇ ਬੜਾ ਵਧੀਆ ਲਿਖਿਆ, ਜਿਹੜਾ ਇਨਸਾਨ ਕਿਸੇ ਦੇ ਮਾਨ ਸਨਮਾਨ ਲਈ ਤਾੜੀ ਨਹੀਂ ਮਾਰਦਾ, ਪੂਰੀ ਜ਼ਿੰਦਗੀ ਉਹਦੇ ਮਾਨ ਸਨਮਾਨ ਦੇ ਲਈ ਤਾੜੀ ਨਹੀਂ ਵੱਜਦੀ। ਜੇ ਆਨੰਦ ਆ ਰਿਹਾ, ਇੱਕ ਵਾਰ ਤਾੜੀਆਂ ਲਾ ਦਿਓ ਮੱਲਾਂ ਲਈ। ਸੋ ਨਾਲ ਬਾਈ ਰਾਜਾ ਕੈਨੇਡਾ, ਉਹਨਾਂ ਵੱਲੋਂ 500 ਦਿੱਤਾ ਜਾਣਾ। ਸੋ ਮੈਂ ਬੇਨਤੀ ਕਰਦਾ ਪ੍ਰਧਾਨ
ਨੋ, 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 ਨੋ। ਬਹੁਤ ਵੱਡਾ ਧੰਨਵਾਦ ਹੈ, ਵੱਡੇ ਪਿਆਰ, ਵੱਡੇ ਸਤਿਕਾਰ ਸਾਡੇ ਸੂਰਤਾ ਸਿੰਘ ਜੀ ਕਾਮਰੇਡ, ਸੂਬਾ ਪ੍ਰਧਾਨ ਸਤਨਾਮ ਸਿੰਘ ਜੀ, ਆਮ ਆਦਮੀ ਪਾਰਟੀ ਦੇ ਕੇਵਲ ਸਿੰਘ ਜੀ ਹੁਣਾਂ ਵੱਲੋਂ ਰੌਸ਼ਨ ਕਿਰਲਗੜ੍ਹ ਵਾਲੇ ਵਾਸਤੇ 1100 ਪੁੱਜ ਗਿਆ, 1100 ਪੁੱਜ ਗਿਆ।
ਬਾਈ, ਇਸੇ ਤਰ੍ਹਾਂ ਮੈਂ ਬੇਨਤੀ ਕਰਦਾ ਪ੍ਰਧਾਨ ਦਿਲਬਾਗ ਸਿੰਘ ਜੀ ਚੰਦੀ ਸਾਹਿਬ, ਇੱਕ ਵਾਰ ਵਿੱਚ ਜਾਇਓ ਜੀ। ਬਾਈ ਦਰਸ਼ਕੋ ਜੀ, ਪ੍ਰਧਾਨ ਸਾਹਿਬ ਜੀ ਨੇ ਵਧੀਆ ਕੰਮ ਕੀਤਾ, ਵੱਡਾ ਕੁਸ਼ਤੀ ਦੰਗਲ ਕਰਵਾਇਆ, ਇੱਕ ਵਾਰ ਤਾੜੀਆਂ ਲਾ ਦਿਓ ਪ੍ਰਧਾਨ ਸਾਹਿਬ ਜੀ ਦੇ ਨਾਂ ਤੇ ਬਣਾ ਕੇ।
ਲਓ, 2500 ਹੋ ਗਿਆ ਰਾਜਾ ਕੈਨੇਡਾ ਵੱਲੋਂ। ਪ੍ਰਧਾਨ ਦਿਲਬਾਗ ਸਿੰਘ ਨੇ ਮੱਲ ਉਹ ਸੱਦੇ ਆ ਜਿਹੜੇ ਕਹਿੰਦੇ ਧਰਤੀ ਹਿਲਾਉਂਦੇ ਆ, ਧਰਤੀ ਹਿਲਾਉਂਦੇ ਆ। ਹੁੰਦਾ ਸੱਪਾਂ ਦਾ ਕੰਮ ਡੰਗਣਾ, ਸਾਡੇ ਕੋਲ ਡੰਗਾਂ ਦੇ ਮਣਕੇ, ਜਿਹੜੇ ਸਾਨੂੰ ਕਰਦੇ ਟਿੱਚਰਾਂ, ਅਸੀਂ ਟੱਕਰਾਂਗੇ ਬਣ ਕੇ ਇੱਕ ਦਿਨ ਬਣ ਕੇ, ਕਿ ਇੱਥੇ ਬੈਰ ਕਿਸੇ ਨਹੀਂ ਰਹਿਣਾ। ਮੇਲਾ ਵੇਖ ਕੇ ਮੁੜ ਗਿਆ ਮੇਲੀ, ਉਹ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨਹੀਂ ਕਿਸੇ ਦਾ ਬੇਲੀ।
ਯੁਵਰਾਜ ਚੰਦੀ ਜੀ, ਉਹਨਾਂ ਵੱਲੋਂ 1100 ਦਿੱਤਾ ਜਾਣਾ ਜੇ ਜੱਸਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਬਾਈ, ਇਸੇ ਤਰ੍ਹਾਂ ਮੈਂ ਬੇਨਤੀ ਕਰਦਾ ਗੁਰਮੀਤ ਪਹਿਲਵਾਨ ਜੀ ਸਿੱਧਵਾਂ ਬੇਟ, ਇੱਕ ਵਾਰ ਦਿਓ ਅਖਾੜੇ ਪਾਸੇ ਨੂੰ ਸਲਾਮੀ। ਬਾਈ, ਹੈਲੋ, ਇਲਾਕੇ ਦਾ ਮਾਨ ਨੇ, ਅੱਜ ਦੇ ਕੁਸ਼ਤੀ ਦੰਗਲ ਵਿੱਚ ਸਰਪ੍ਰਸਤੀ ਕੀਤੀ ਹੈ, ਇੱਕ ਵਾਰ ਤਾੜੀਆਂ ਲਾ ਦਿਓ ਗੁਰਮੀਤ ਪਹਿਲਵਾਨ।
ਆ ਜਿਹੜੇ ਮੱਲ ਹੈ ਕਹਿੰਦੇ ਵੀ ਦੇਖ ਰੇਖ ਗੁਰਮੀਤ ਪਹਿਲਵਾਨ ਦੀ ਆ, ਧੰਨਵਾਦ ਹੈ। ਲਓ ਪੱਟੀ ਐਕਸਪ੍ਰੈਸ ਜੱਸਾ ਉੱਤੇ ਆ ਮੇਰੇ ਮਿੱਤਰੋ, ਸ਼ਿੰਦੇ ਪੱਟੀ ਦਾ, ਆਓ ਕਹਿੰਦੇ ਪੋਤਾ ਜਿਹਨੇ ਦੁਨੀਆ ਬਣਾਈ ਹੈ, ਸੋਨੀ ਮੋਮੀ ਵੱਲੋਂ 500 ਹੈ ਜੇ ਜੱਸਾ ਜਿੱਤ ਪ੍ਰਾਪਤ। ਹਾਏ, ਹਾਏ, ਹਾਏ। ਬੱਲੇ ਬੱਲੇ ਆ, ਉਹ ਕਹਿੰਦੇ ਇੱਧਰ ਧੱਕ ਪੈਂਦੀ ਆ ਕਿ ਚੱਲਦੀ ਦਾ ਨਾਂ ਗੱਡੀ ਆ, ਗੱਡੀ ਨੂੰ ਟੱਕਰਾਂਗੇ, ਜੋ ਸਾਡੇ ਨਾਲ ਮਾੜੀ ਕਰ ਗਏ, ਹਰ ਮੋੜ ਤੇ ਟੱਕਰਾਂਗੇ, ਕੰਨੀਂ ਹੱਥ ਲਵਾ ਕੇ ਛੱਡਾਂਗੇ, ਜੋ ਥਾਂ ਥਾਂ ਭੰਨਿਆ, ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ, ਸੱਪ ਬਣ ਕੇ ਡੰਗ ਗਏ ਆ।
ਲਓ, ਇਸ ਸਮੇਂ ਜੱਸਾ ਪਹਿਲਵਾਨ ਪੱਟੀ ਵਾਲਾ ਉੱਪਰਲੇ ਪਾਸੇ ਆ। ਧੌਣ ਉੱਪਰ ਧਰਿਆ ਹੋਇਆ ਗੋਡਾ, ਪਾਏ ਹੋਏ ਲੰਗੋਟੀ ਹੱਥ, ਕਿ ਵੱਡੇ ਵੱਡੇ ਮੱਲ ਬੋਲ ਦਿੰਦੇ ਹਾੜੀਆਂ, ਜ਼ੋਰ ਜਦੋਂ ਲੱਗ ਜਾਣ ਵਿੱਚੋਂ ਬਾਹਰ ਦੇ, ਉਦੋਂ ਕੋਈ ਆਉਂਦਾ ਨਹੀਂ ਸਵਾਦ ਲੋਕਾਂ ਨੂੰ। ਬਾਈ ਪ੍ਰਧਾਨ ਦਿਲਬਾਗ ਸਿੰਘ ਜੀ ਚੰਦੀ ਸਾਹਿਬ, ਉਹਨਾਂ ਵੱਲੋਂ ਜਿੱਤਣ ਵਾਲੇ ਪਹਿਲਵਾਨ ਨੂੰ 3500 ਦਿੱਤਾ ਜਾਣਾ। ਵਾਕਿਆ ਕਹਿੰਦੇ 3500 ਦਿੱਤਾ ਜਾਣਾ ਇਨਾਮ ਦੇ ਵਿੱਚ।
ਵਾਹ ਵੀ ਨਹੀਂ ਰੀਸਾਂ। ਲਓ, ਉਸ ਸਮੇਂ ਪੱਟੀ ਵਾਲਾ ਜੱਸਾ ਪਹਿਲਵਾਨ ਉੱਪਰਲੇ ਪਾਸੇ ਆ।
ਉਹ ਕਹਿੰਦੇ ਪੱਟੀ ਵਾਲਾ ਉੱਤੇ ਆ, ਪੱਟੀ ਵਾਲਾ ਉੱਤੇ ਆ ਕਿ ਸ਼ਿੰਦੇ ਪੱਟੀ ਵਾਂਗੂ ਨਹੀਂ ਉਹ ਲਲਕਾਰੇ ਵੱਜਣੇ, ਸੂਰਮੇ ਮਜੀਦਿਆਂ ਨਹੀਂ ਮੋੜ ਲੱਭਣੇ। ਦਾਅ ਵੇਖਿਓ ਕਿਹੜਾ ਲੱਗਣ ਜਾ ਰਿਹਾ, ਪਰ ਥੱਲੇ ਵੀ ਮਹਾਰਥੀ ਆ, ਥੱਲੇ ਵੀ ਮੱਲ ਚੋਟੀ ਦਾ, ਦਾਅ ਬਚਾਊ ਮੇਰੇ ਮਿੱਤਰੋ, ਬੱਲੇ ਬੱਲੇ ਹੋਈ ਪਈ ਆ। ਆਓ ਕਹਿੰਦੇ ਕੌਣ ਕਿੱਥੇ ਕੀ ਕਰਦਾ, ਹਾਏ ਹਾਏ, ਅਖਾੜੇ ਵਿੱਚ ਲੱਗਦਾ। ਲਓ ਪੱਟੀ ਵਾਲੇ ਨੇ ਛੱਡਤਾ, ਇਹ ਸਿਆਣਪ ਆ, ਤਾੜੀ ਮਾਰੋ ਇੱਕ ਵਾਰੀ ਜੱਸੇ ਵਾਸਤੇ।
ਵਾਹ ਜੀ ਵਾਹ।
ਛੱਡ ਕੇ ਮੱਲ ਪਿੱਛੇ ਹੋ ਗਿਆ ਵੀ ਆਪਾਂ ਵਧੀਆ ਤਰੀਕੇ ਨਾਲ ਘੋਲਣਾ। ਆਓ ਕਹਿੰਦੇ ਰੋਸ਼ਨ ਕਿਰਲਗੜ੍ਹ ਵਾਲੇ ਵਾਸਤੇ ਵੀ ਤਾੜੀ ਮਾਰ ਦਿਓ। ਰਾਜੂ ਪਹਿਲਵਾਨ ਡੇਰਾ ਬਾਬਾ ਨਾਨਕ ਦਾ ਚੰਡਿਆ ਹੋਇਆ ਪੱਠਾ, ਸਾਡੇ ਮੋਢਿਆਂ ਦੇ ਉੱਤੇ ਬਹਿ ਕੇ ਜਿਨ੍ਹਾਂ ਨੇ ਦੁਨੀਆ ਦੇਖੀ ਆ, ਕੀ ਕਰਦੇ, ਕੀ ਕਰ ਸਕਦੇ, ਰਗ ਰਗ ਦੇ ਉਹਨਾਂ ਦੇ ਭੇਤੀ ਆ। ਤੂੰ ਤਕੜਾ ਹੋ ਕੇ ਸੱਜਣਾ, ਆ ਤੇਰੇ ਵਿੱਚ ਬੈਠਾਂਗੇ ਜੋੜਾਂ ਦੇ, ਫਿਕਰ ਕਰੀਂ ਨਾ ਹਾਣ ਦਿਆ, ਭਾਜੀ ਵਿਆਹ ਸਮੇਤ ਹੀ।
ਰਾਜੂ ਪਹਿਲਵਾਨ ਜੀ ਸ਼ਹਿਜ਼ਾਦੇ ਵਾਲੇ ਲਾਈਵ ਦੇ ਜਰੀਏ ਤੇ ਕੁਸ਼ਤੀ ਦੰਗਲ ਦਾ ਲਾਈਵ ਨਜ਼ਾਰਾ ਤੱਕ ਰਹੇ ਨੇ। ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਆ। ਪਰ ਚਲਦੀ ਕੁਸ਼ਤੀ ਮੈਦਾਨ ਦੇ ਵਿੱਚ ਉਹ ਬੱਲੇ ਬੱਲੇ ਬੱਲੇ, ਕਹਿੰਦਾ ਚੋਖਾ ਜੇ ਇਨਾਮ ਮਿਲਦਾ ਏ ਮੱਲੀ ਦਾ, ਉਹ ਸੋਨੀ ਉੱਥੇ ਪਹੁੰਚਣਾ ਆਸਾਨ ਥੋੜ੍ਹੀ ਆ। ਮੱਲੀ ਆ ਮਖੌਲ ਨਹੀਂ ਧਾਰ ਖੰਡੇ ਦੀ, ਮੰਡੀਆਂ 'ਚ ਵਿਕੇ ਜੋ ਸਮਾਨ ਥੋੜ੍ਹੀ ਆ। ਉਹ ਪਿੰਡਿਆਂ 'ਚ ਬਚਦੀ ਨਹੀਂ ਭੋਰਾ ਸੱਟਿਆ, ਵੱਡੀਆਂ ਜੋੜਾਂ 'ਚ ਵੱਡੇ ਹੀ ਮੁਕਾਬਲੇ, ਕਿ ਤਾਲੂਏ ਨੂੰ ਲੱਗ ਜਾਂਦੀ ਜੀਭ ਸੁਰਕ ਕੇ, ਕਰਦਾ ਬਗਾਨਾ ਜਦੋਂ ਟੈਟ ਕਾਬਲੇ।
ਉਹ ਕਹਿੰਦੇ ਕੁਸ਼ਤੀ ਐਨ ਟੌਪ ਦੀ ਚੱਲਦੀ ਆ। ਲਓ ਜੱਸਾ ਫੇਰ ਆ ਗਿਆ ਅਖਾੜੇ ਦੇ ਵਿੱਚ।
ਭਾਈ ਤਾੜੀਆਂ ਲਾ ਦਿਓ ਦੋਨਾਂ ਮੱਲਾਂ ਲਈ।
ਦੋਨਾਂ ਮੱਲਾਂ ਵਾਸਤੇ ਤਾੜੀ ਮਾਰ ਦਈਏ। ਲੈ ਵੀ ਸੋਹਣਿਆ ਵੀਰਾ, ਤਾਲ ਮੇਲ ਨਾਲ ਚੱਲੀਂ ਮਾੜਾ ਜਿਹਾ, ਮੇਰਾ ਗੇਅਰ ਪੈ ਗਿਆ ਤੇ ਟਾਪ ਲੱਗ ਜਾਣਾ। ਲਓ ਕਹਿੰਦੇ ਸਾਹਮਣੇ ਚੱਲਦੀ ਕੁਸ਼ਤੀ ਆ, ਪੱਟੀ ਵਾਲਾ ਮੇਰੇ ਮਿੱਤਰੋ, ਕਿ ਸਿਰ ਤੇ ਹੋਵੇ ਕਰਜ਼ਾ, ਨਹਿਰ 'ਚ ਛਾਲ ਨਹੀਂ ਮਾਰੀ ਦੀ, ਕਿ ਸੱਥ ਵਿੱਚ ਬਹਿ ਕੇ ਕਰੀਏ ਨਾ ਗੱਲ ਕੁੜੀ ਕੁਵਾਰੀ ਦੀ, ਕਿ ਹਿੱਲੇ ਲੋਟ ਨਹੀਂ ਆਉਂਦੇ ਮਣਕੇ ਰੀੜ੍ਹ ਦੀ ਹੱਡੀ ਦੇ, ਕਿ ਸੰਦਾਂ ਵਾਂਗੂ ਯਾਰ ਵਰਤ ਕੇ ਕਦੇ ਨਹੀਂ ਛੱਡੀ ਦੇ, ਕਿ ਸੰਦਾਂ ਵਾਂਗੂ। ਆਹ ਵੇਖ ਵੱਜਦੀਆਂ ਧੌਣਾਂ, ਪੈਂਦੇ ਪੜਾਕੇ, ਐ ਨਾ ਬੱਲੇ ਬੱਲੇ। ਲੋ ਪੱਟੀ ਵਾਲਾ ਤੇ ਸੋਹਣਿਆ ਵੀਰਾ ਕਰ ਗੱਲ।
ਵਾਹ ਵਾਹ, ਨਹੀਂ ਰੀਸਾਂ, ਵਾਕਿਆ ਮੱਲ ਯੁੱਧ ਇਹਨਾਂ ਪਹਿਲਵਾਨਾਂ ਦਰਮਿਆਨ ਚੱਲਦਾ ਹੋਇਆ। ਭਾਈ ਦਰਸ਼ਕੋ, ਦੋਨੋਂ ਪਹਿਲਵਾਨ ਬਰਾਬਰ ਦੀ ਜੋੜ ਦੇ ਮੱਲ ਨੇ। ਕਹਿੰਦਾ ਬਰਾਬਰ ਦੀ ਜੋੜ ਵੱਜਦੀ ਆ ਮਗੜਾ, ਉਹ ਤੋਲਾ ਤੋਲਾ ਲੱਗਿਆ ਪਿਆ ਏ ਜ਼ੋਰ ਦਾ। ਮਿੰਟ ਮਿੰਟ ਲੰਘਦਾ ਪਹਾੜ ਵਰਗਾ, ਧੌਣ ਤੇ ਬਗਾਨਾ ਜਦੋਂ ਮਿੱਟੀ ਭੋਰਦਾ, ਕਿ ਸਾਹ ਨਾਲ ਰਲਦੇ ਨਹੀਂ ਸਾਹ ਮੱਲਾਂ ਦੇ, ਟੇਢੀ ਆ ਜਲੇਬੀ ਵਾਂਗੂ ਮੱਲੀ ਮਿੱਤਰੋ। ਸੋਨੀ ਡੂਮ ਸੇੜੀ ਗੱਲਾਂ ਲਿਖੇ ਸੱਚੀਆਂ, ਸੁਣਨ ਵਾਲੀ ਆ ਕੱਲੀ ਕੱਲੀ ਮਿੱਤਰੋ।
ਆਓ ਸੁਣਨ ਵਾਲੀ ਆ ਕੱਲੀ ਕੱਲੀ ਮਿੱਤਰੋ। ਲਓ ਬਹੁਤ ਵੱਡਾ ਧੰਨਵਾਦ ਹੈ ਕਿ ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਓਨਾ ਨਹੀਂ ਫਰੂਟ ਵਿਕਦਾ। ਗਾਹਕ ਵਿਰਲਾ ਹੀ ਲੱਭੇ ਕੋਈ ਸੱਚ ਦਾ, ਹੱਥੋਂ ਹੱਥੀਂ ਝੂਠ ਵਿਕਦਾ। ਕਿ ਗਾਹਕ ਵਿਰਲਾ ਹੀ ਲੱਭੇ ਕੋਈ ਸੱਚ ਦਾ, ਹੱਥੋਂ ਹੱਥੀਂ ਝੂਠ ਵਿਕਦਾ। ਲਓ ਸੰਸਾਰ ਝੂਠਾਂ ਦੀ ਪੰਡ, ਜ਼ਿੰਦਗੀ ਮੌਤ ਦਾ ਸਭ ਤੋਂ ਵੱਡਾ ਸੱਚ ਹੈ। ਇੱਥੇ ਕੋਈ ਕਿੰਨਾ ਵੀ ਸੋਹਣਾ, ਕਿੰਨਾ ਵੀ ਸਿਆਣਾ, ਕਿੰਨਾ ਵੀ ਅਕਲਮੰਦ ਹੋਵੇ, ਵਕਤ, ਉਮਰ ਤੇ ਮੌਤ ਹਰ ਬਸ਼ਰ ਤੇ ਆਪਣੀ ਮੋਹਰ ਲਾਉਂਦੀ ਹੈ। ਕਿ ਵੱਖੋ ਵੱਖ ਜੇ ਕਰਦੀ ਹੈ ਅੰਗ ਸਾਰੇ, ਬੰਦਾ ਕੁਝ ਨਹੀਂ, ਹੱਡ ਤੇ ਮਾਸ ਹੀ ਹੈ, ਨਾ ਲੱਭੇ, ਨਾ ਕਿਸੇ ਨੂੰ ਨਜ਼ਰ ਆਵੇ, ਵਿੱਚ ਬੋਲਦਾ ਜਿਹੜਾ ਕੁਝ ਖਾਸ ਹੀ ਹੈ। ਬਖਤੜੀ ਵਾਲਿਆ, ਕਿੰਨਾ ਸੰਸਾਰ ਸੋਹਣਾ, ਹੁਣ ਅੰਤ ਨੂੰ ਇਹਨੇ ਬਸ ਨਾਸ਼ ਹੀ ਹੈ। ਸਾਹ ਚੱਲਦਾ ਜਦੋਂ ਤੱਕ ਬਸ ਬੰਦਾ, ਹਾਕਮ ਜੇ ਨਾ ਆਇਆ ਤੇ ਲਾਸ਼ ਹੀ ਹੈ।
ਦਰਸ਼ਕੋ, ਐਦਾਂ ਦੇ ਵੱਡੇ ਵੱਡੇ ਮੱਲ ਸੱਦਣੇ ਕੋਈ ਸੌਖੀ ਗੱਲ ਨਹੀਂ। ਇੱਕ ਵਾਰ ਚੰਦੀ ਪਰਿਵਾਰ ਦੇ ਨਾਂ ਤੇ ਖੁੱਲ੍ਹ ਕੇ ਤਾੜੀਆਂ ਲਾ ਦਿਓ, ਸੰਗਤ ਨੂੰ ਬੇਨਤੀ ਆ। ਵਾਹ ਜੀ ਵਾਹ, ਨਹੀਂ ਓ ਰੀਸਾਂ। ਲਓ, ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਮੈਂ ਬੇਨਤੀ ਕਰਦਾ ਰੋਸ਼ਨ ਭਲਵਾਨ ਜੀ, ਖੁੱਲ੍ਹੇ ਹੱਥ ਨਹੀਂ ਮਾਰਨੇ।
ਲਓ, ਰਾਜਾ ਚੰਦੀ ਕੈਨੇਡਾ ਵੱਲੋਂ 3500 ਹੋ ਗਿਆ। ਆਹ ਕੁਸ਼ਤੀ ਤੇ 3500 ਹੋ ਗਿਆ। ਦਿਲਬਾਗ ਚੰਦੀ ਕੈਨੇਡਾ। ਪ੍ਰਧਾਨ ਸਾਹਿਬ, ਕੁਸ਼ਤੀ ਰੀਸਟਾਰਟ ਹੋ ਗਈ ਹੈ, ਤਾੜੀ ਮਾਰ ਦਿਓ ਇੱਕ ਵਾਰੀ ਜਰਾ ਕੇ। ਹੈ ਤਾੜੀ ਖਿੱਚ ਮਾਰ ਦਿਓ।
ਸੋਨੂ ਮੋਮੀ ਬਾਈ, 500 ਪਹਿਲਾਂ ਦਿੱਤਾ ਜਾਣਾ ਸੀ ਜੱਸੇ ਪਹਿਲਵਾਨ ਨੂੰ ਤੇ 500 ਹੁਣ ਦਿੱਤਾ ਜਾਣਾ। ਇੱਕ ਵਾਰ ਤਾੜੀਆਂ ਲਾ ਦਿਓ। ਆਏ ਹਾਏ ਹਾਏ, ਵਾਕਿਆ ਚੱਲਦੀ ਕੁਸ਼ਤੀ ਇਹਨਾਂ ਗੱਭਰੂਆਂ ਦਰਮਿਆਨ। ਓ ਬੱਲੇ ਬੱਲੇ ਬੱਲੇ।
ਵਾਹ ਜੀ ਵਾਹ, ਕਹਿੰਦੇ ਆ ਨਾ ਟੌਪ ਦੀ ਕੁਸ਼ਤੀ ਚੱਲਦੀ ਆ।
ਬਾਈ, ਉਧਰ ਦੀਪੂ ਕੈਨੇਡਾ, ਉਹਨਾਂ ਵੱਲੋਂ ਵੀ, ਰਾਜਾ ਕੈਨੇਡਾ, ਉਹਨਾਂ ਵੱਲੋਂ ਵੀ 1100 ਦਿੱਤਾ ਜਾਣਾ ਜੱਸੇ ਪਹਿਲਵਾਨ ਨੂੰ ਜਿੱਤਣ ਲਈ।
ਲਓ, ਰਾਜਾ ਚੰਦੀ ਕੈਨੇਡਾ 3500 ਤੇ ਯੁਵਰਾਜ USA, ਉਹਨਾਂ ਵੱਲੋਂ ਵੀ ਵੱਡਾ ਪਿਆਰ, ਵੱਡਾ ਧੰਨਵਾਦ। ਲਓ, ਚੰਦੀ ਵੱਡਾ ਛਿੰਝ ਮੇਲਾ, ਉਹ ਟੱਕਰ।
ਬਾਈ, ਟੋਟਲ 5000 ਦਿੱਤਾ ਜਾਣਾ ਜਿੱਤਣ ਵਾਲੇ ਪਹਿਲਵਾਨ ਨੂੰ, ਇਹ ਨੋਟ ਕਰਦੇ ਜਾਈਏ। ਸੋ ਮੈਂ ਬੇਨਤੀ ਕਰਦਾ ਪ੍ਰਧਾਨ ਸਾਹਿਬ ਜੀ, ਡਾਲਰ ਵੀ ਕਰ ਦਿਓ ਥੋੜ੍ਹੇ ਮੋਟੇ।
ਬਾਈ ਰਾਜਾ ਕੈਨੇਡਾ, ਚੰਦੀ ਕੈਨੇਡਾ, 3500 ਪਹਿਲਾਂ ਸੀ ਤੇ 1500 ਹੁਣ ਕਿੰਨਾ ਹੋ ਗਿਆ? 5000। ਜੇਤੂ ਮੱਲ ਵਾਸਤੇ 5000। ਲਓ ਕਹਿੰਦੇ ਚੱਲਦੀ ਆ ਕੁਸ਼ਤੀ ਤੋਂ ਸਿਰੇ ਦੀ, ਧੰਨਵਾਦ।
ਲਓ, ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਗੱਭਰੂਆਂ ਦਰਮਿਆਨ। ਚਲੋ ਚਲੋ ਰੋਸ਼ਨ ਭਲਵਾਨ ਜੀ, ਵਾਕਿਆ ਕਹਿੰਦੇ ਜ਼ੋਰ ਪੂਰਾ ਲੱਗਿਆ ਪਿਆ, ਜਾਨ ਪੂਰੀ ਲੱਗੀ ਪਈ ਗੱਭਰੂਆਂ ਦਰਮਿਆਨ। ਵੇਖਦੇ ਆ ਕੌਣ ਜਿੱਤੇਗਾ, ਕੌਣ ਹਾਰੇਗਾ। ਕਹਿੰਦਾ ਉਹ ਜਿਹਨੇ ਦਿੱਤੀ ਆ ਸਲਾਮੀ ਉੱਠ ਕੇ, ਕਹਿੰਦਾ ਅੱਜ ਝੰਡੀ ਮੈਂ ਲਿਜਾਊਂ ਪੁੱਟ ਕੇ। ਬਾਈ।
ਦਰਸ਼ਕੋ, اک پاسے جسا اے پٹی والا، جس نوجوان نے 150 توں پلس موٹرسائیکل جتے آ، کئی گڈیاں، کئی چوٹیاں انعام دے وچ جتیاں نیں، پر دوسرے پاسے روشن برمن کرلگڑھ والا، اس مل دی وی پرسدھی وڈی اے، اس مل دی وی پرسدھی وڈی اے۔
لوک کہندے جداں ویر نے دسیا وی کئی موٹرسائیکل جتے آ، کیونکہ جے جسے دا دسن لگ جائیے نا تے دو تن ایجنسیاں جنا سامان جسے دے گھرے کھڑا میرے مترو۔ اوہ کشتی ودھیا لگدی تے تاڑی ماریو۔ لے وی تلونڈی والیو، دس دیو ذرا کو، مدے پور چ پیندی اے دھک، آؤندا سواد۔ لو جسا روشن، جسا روشن، جسا روشن، اوہ گرلاں پٹن نوں پھردا اے۔ مل، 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 ہو گئی اوکھی گل۔ واہ جی واہ۔ او کہندے مدے پور والیو، آؤندا سواد۔
بائی تاڑیاں توڑیاں لا دو جے آنند آ رہیا۔
او تاڑیاں نہیں للکارے۔ کہندا کشتیاں تے بہت ویکھیاں، پر انجن ہوندا پہلی وار ویکھیا۔ لو کہندے زور لگے ہوئے آ میرے مترو۔
اک میں بینتی کردا، جیہڑے پہلواناں ویراں نے پیسے لائے نیں، پلیز پردھان صاحب جی کول پودے کر دیو، ہتھ بنھ کے بینتی اے۔
بھائی جنہاں نے پیسے لائے آ، راجا چندی کینیڈا ولوں 5100 اے۔ پردھان صاحب نوٹ کر لیو۔ اوہ کہندے، درشک کہندے، دلباغ صاحب کہندے وی کشتیاں تاں بہت ویکھیاں، انجن لال ہوندے پہلی واری ویکھے آ۔ لو تاڑی مار لو اک واری کھچ کے ذرا۔ بھائی، ایہہ بھائی پتندراں نوں وی پتا وی کتھے سٹ وجیا۔ سابی بھاجی کیہڑا نٹ بولٹ لاؤنا؟ راجے اور کو دلباغ بھاجی کول پیسے پہنچدے۔ اے بلے، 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 او بلے، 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 وچ گہرے جھلاں دے ببر شیر نہیں رہندے گجھے، کون ٹھلو طوفاناں نوں، ساگر وچ نہیں پیندے کجھے۔ آؤ پھڑ لیا لنگوٹا، روشن ہو گیا گرم، راجو استاد دا پٹھا، گرمیت پہلوان نے مل کاہدے سدے۔
آ راجا کینیڈا، اوہناں دے وی پیسے پودے ہو گیا، نالے بائی جگا USA، اوہناں دے وی پیسے پودے ہو گیا۔
لو کہندے راجا چندی جی کینیڈا، اور یوراج کینیڈا تے اوہ داء لاؤن نوں پھردا مل، اوہ کہندے پنڈے چوں پسینہ ٹپ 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 چل۔ اوہ بلے بلے ہوئی پئی آ کہ راجے کھیلے تیری گل دا دھکا لگنا بتھیریاں نوں، سپاں نوں سپیرے کیلدے، اوہ جسا کیلدا سپیریاں نوں، سپاں نوں سپیرے کیلدے، تے جسا کیلدا سپیریاں نوں۔ سائیں جوگی شاہ ਜੀ ਦੇ ਦਰਬਾਰ ਤੇ ਵੀ ਏਦਾਂ ਹੀ ਧੱਕ ਪੈਣੀ ਆ। ਬਾਬਾ ਜੀ, ਮੁੜਕੋ ਮੁੜਕੀ ਹੋ ਗਿਆ। ਦੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰੇ ਗਰਮ ਖੂਨ, ਲਲਕਾਰੇ ਤਾਂ ਵੱਜਦੇ ਕਿ ਰਾਜੇ ਖੇਲੇ ਮਰਦ ਮੈਦਾਨੇ।
ਕਦੇ ਡਰ ਕੇ ਨਹੀਂ ਭੱਜਦੇ। ਉਧਰ ਮਨਪ੍ਰੀਤ ਬਾਊਂਸਰ, ਉਹਨਾਂ ਵੀਰਾਂ ਦਾ ਵੀ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਹਾਂ। ਨਾਲੇ ਪ੍ਰਧਾਨ ਦਿਲਬਾਗ ਸਿੰਘ ਜੀ ਚੰਦੀ ਸਾਹਿਬ, ਜਿਨ੍ਹਾਂ ਵੱਲੋਂ ਅਨੇਕਾਂ ਪੈਸੇ ਇਹਨਾਂ ਉੱਪਰ ਲਾਏ ਹੋਏ ਆ, ਪਰ ਵੇਖਦੇ ਹਾਂ ਕੌਣ ਜਿੱਤੇਗਾ, ਕੌਣ ਹਾਰੇਗਾ। ਉਹ ਬੱਲੇ ਬੱਲੇ ਬੱਲੇ, ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ।
ਰਾਣਾ ਚੰਦੀ ਜੀ ਹੁਣਾਂ ਵੱਲੋਂ 500।
500 ਦਿੱਤਾ ਜਾਣਾ।
ਰਾਣਾ ਚੰਦੀ ਜੀ ਹੁਣਾਂ ਵੱਲੋਂ 500। ਦਾਅ ਲੱਗਣ ਜਾ ਰਿਹਾ। ਲੈ ਵੀ ਦਿਲਬਾਗ।
ਟੀਕੂ ਢਿੱਲੋਂ। ਆਏ ਹੋਏ। ਹਲੇ, ਹਲੇ। ਯਾਸਾ ਪਹਿਲਵਾਨ ਪੱਟੀ ਵਾਲਾ ਜਿੱਤਿਆ।
ਪੱਟੀ ਵਾਲਾ ਦਾਅ।